ਬਿਆਸ ਨਦੀ ਕੰਡੇ ਲੱਭੇ ਅਰਜਨ ਦੇ ਚਲਾਏ ਬ੍ਰਹਮ ਅਸਤਰ ਵਰਗੇ ਤੀਰ, ਧਰਤੀ ਨੂੰ ਦੋ ਫਾੜ ਕਰਨ ਵਾਲੇ ਭੀਮ ਦੇ ਦੈਵੀ ਗੋਲੇ ਵੀ ਮੌਜੂਦ। ਇੱਥੇ ਮਿਲਦਾ ਦੇਵਲੋਕ ਦਾ ਫਲ। ਅਰਜਨ ਜੀ ਦੇ ਤੀਰ ਆ ਇੱਥੇ ਜਿਹੜੇ, ਕਿੰਨੇ ਤੀਰ ਸੀਗੇ ਜੀ?
ਚਾਰ ਤੀਰ, ਚਾਰ।
ਚਾਰ ਤੀਰ ਸੀਗੇ।
ਹਾਂਜੀ ਹਾਂਜੀ।
ਜਿਹੜੇ ਅੱਜ ਵੀ ਮੌਜੂਦ ਆ।
ਹਾਂਜੀ ਹਾਂਜੀ।
ਤੇ ਭੀਮ ਦਾ ਗੋਲਾ ਵੀ ਸਾਨੂੰ ਪਤਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ। ਦੋ ਗੋਲੇ ਹਨ।
ਅੱਛਾ, ਭੀਮ ਦੇ ਦੋ ਗੋਲੇ ਆ।
ਹਾਂਜੀ ਹਾਂਜੀ।
ਇਹ ਵੀ ਚੀਜ਼ਾਂ ਅੱਜ ਕੱਲ੍ਹ ਅਲੋਪ ਹੋ ਗਈਆਂ ਜੀ, ਮੰਦਰਾਂ 'ਚ ਦੇਖਣ ਨੂੰ ਮਿਲਦੀਆਂ ਹੀ ਨਹੀਂ ਜੋ ਇੱਥੇ ਆ। ਇਹ ਸਭ ਮੂਰਤੀਆਂ ਉਸ ਸਮੇਂ ਦੀਆਂ ਆ।
ਹਾਂ, ਦੇਵੀ ਦੀ ਮੂਰਤੀ।
ਜਿੱਦਾਂ ਚਾਰ ਮੁਖ ਵਾ, ਉਸੇ ਤਰ੍ਹਾਂ ਚਾਰ ਨੰਦੀ ਮਹਾਰਾਜ ਜੀ ਇੱਥੇ ਬਿਰਾਜਮਾਨ ਆਲੇ ਦੁਆਲੇ। ਨੰਦੀ ਮਹਾਰਾਜ ਜੀ ਦੇ ਬਿਲਕੁਲ ਮਗਰ ਵੀ ਇੱਕ ਸਮਾਧੀ ਆ ਜਿਹਦੇ ਉੱਪਰ ਸ਼ਿਵਲਿੰਗ ਆ ਸਥਾਪਿਤ, ਤੁਸੀਂ ਦੇਖ ਸਕਦੇ ਆ।
पहले यहाँ पर पांडव आए ਕੰਦੇ।
ਅੱਛਾ ਜੀ।
पांडवों ने मंदिर स्थापना की, ਤਾਂ शंकर भगवान जी खुद विराजमान हुए हैं कंदे। द्वापर युग से पहले यहाँ पर राक्षस ही निवास करते थे। वजन है इनका।
ਵਾਹ ਵੀ ਵਾਹ, ਦੇਖਣ ਨੂੰ ਨਹੀਂ ਲੱਗਦਾ ਬਾਬਾ ਜੀ, ਵਜਨ ਬਹੁਤ ਆ ਇਹਦਾ ਦੋਨਾਂ ਦਾ।
हाँ जी,
ਇਸੇ ਤਰ੍ਹਾਂ ਤੁਸੀਂ ਦੂਸਰਾ ਭੀਮ ਦਾ ਗੋਲਾ ਦੇਖ ਸਕਦੇ ਆ।
ये दूसरा।
ਤੇ ਪੰਜ ਜੀ, ਚੌਥਾ ਤੀਰ ਬਿਲਕੁਲ ਸਾਹਮਣੇ।
हाँ जी हाँ जी।
ਲਓ।
तीर नंबर चार।
ਫੁੱਲ ਵੀਡੀਓ ਦੇਖਣ ਦੇ ਚਾਹਵਾਨ ਥੱਲੇ ਲਿੰਕ ਆ, ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜਾਏਗੀ। P B seven rider ਸਾਡੇ ਚੈਨਲ ਦਾ ਨਾਮ ਆ। ਧੰਨਵਾਦ।